ਤਾਈ, ਕਿੱਧਰੋਂ ਆਈ ਐ?
ਤੈਨੂੰ ਦਿਸਦਾ ਨਹੀਂ ਵੀ ਬਾੜੇ ਚੋਂ ਆਈ ਆ?
ਤਾਈ, ਇਸ ਉਮਰੇ ਤੂੰ ਬ- ਆਹ ਗੋਹਾ ਕੂੜਾ ਕਰਦੀ ਸੋਹਣੀ ਲੱਗਦੀ ਐ?
ਵੇ ਭਾਈ, ਨੂੰਹਾਂ ਪੁੱਤਾਂ ਦੇ ਮੂਹਰੇ ਕਰਨਾ ਹੀ ਪੈਂਦਾ ਜਦੋਂ ਦੋ ਰੋਟੀਆਂ ਖਾਣੀਆਂ ਪੈਂਦੀਆਂ ਨੇ।
ਉਹ ਦੋ ਰੋਟੀਆਂ ਤੈਨੂੰ ਬੈਠੀ ਨੂੰ ਪੂਜਦੇ ਨਾ, ਕੰਮ ਕਰਾ ਕੇ ਥੋੜੀ ਪੂਜਣਗੀਆਂ।
ਹਰ ਇੱਕ ਦੇ ਧੀ ਪੁੱਤ ਤੇਰੇ ਵਰਗੇ ਨਹੀਂ ਹੁੰਦੇ ਭਾਈ। ਅੱਜ ਕੱਲ ਜ਼ਮਾਨਾ ਬਦਲ ਗਿਆ, ਕੰਮ ਭਾਲਦੇ ਨੇ। ਜੇ ਖਾਣਾ ਤਾਂ ਪਹਿਲਾਂ ਕੰਮ ਕਰੋ। ਨਾਲੇ ਸੁੱਖ ਨਾਲ ਹਜੇ ਮੈਂ ਤੰਦਰੁਸਤ ਆ, ਕਰਨ ਜੋਗੀ ਹੈਗੀ ਆ ਤਾਂ ਕਰ ਲੈਨੀ ਆ। ਵੀ ਚੱਲ ਨੂੰਹ ਕਿੱਥੇ ਬਾੜਿਆਂ 'ਚ ਤੁਰੀ ਫਿਰੂਗੀ।
ਫੇਰ ਕੀ ਹੁੰਦਾ, ਨੂੰਹ ਨੂੰ ਭੇਜ ਦਿਆ ਕਰ ਇੱਧਰ।
ਅੱਜ ਕੱਲ ਲੋਕਾਂ ਦੀਆਂ ਨਜ਼ਰਾਂ ਬਹੁਤ ਗੰਦੀਆਂ ਨੇ, ਐ ਗਲੀਆਂ 'ਚ ਹੇੜਾਂ ਦਿੰਦੀਆਂ ਫਿਰਦੀਆਂ ਕਤੀੜਾਂ ਵਾਂਗੂ।
ਉਹ
ਤਾਂ ਕਰਕੇ ਮੈਂ ਨੂੰਹ ਨੂੰ ਬਾਹਰ ਨਹੀਂ ਕੱਢਦੀ। ਤੁਹਾਡੇ ਵਰਗੇ ਤਾਂ ਮੈਨੂੰ ਘੇਰ ਕੇ ਖੜ ਜਾਂਦੇ ਨੇ ਤੇ ਮੇਰੀ ਨੂੰਹ ਦਾ ਕਿੱਥੇ ਟਾਈਮ ਭਾਈ।
ਤਾਈ, ਮੇਰੀ ਨਜ਼ਰ ਕੋਈ ਨਹੀਂ ਲੱਗਦੀ, ਉਹ ਤਾਂ ਲੋਕ ਤਾਂ ਐਵੇਂ ਭਕਾਈ ਮਾਰਦੇ ਤੁਰੇ ਫਿਰਦੇ ਨੇ ਵੀ ਇਹਦੀ ਨਜ਼ਰ ਲੱਗਦੀ ਆ।
ਨਾ ਭਾਈ, ਮੈਂ ਤਾਂ ਆਪਦੀ ਨੂੰਹ ਨੂੰ ਬਚਾ ਕੇ ਰੱਖਦੀ ਆ ਨਜ਼ਰਾਂ ਤੋਂ। ਆਪਦਾ ਕੰਮ ਕਰ ਜਾ ਕੇ। ਹੁਣ ਪੁੱਤੇ ਦੇ ਪਤਾ ਨਹੀਂ ਕਿੱਥੋਂ ਆ ਜਾਂਦੇ ਨੇਗੇ। ਉਹ ਮੈਂ ਮਰ ਗਈ, ਹਾਏ ਹਾਏ, ਟੁੱਟ ਗਿਆ ਗੋਡਾ, ਹਾਏ ਰੱਬਾ, ਹਾਏ ਰੱਬਾ, ਮੈਂ ਪੁੱਤ ਚੱਕ ਲੋ ਵੇ ਆ ਕੇ। ਹਾਏ ਹਾਏ ਹਾਏ, ਗੁੱਟ ਵੀ ਵੱਜਿਆ ਥੱਲੇ। ਹਾਏ, ਮਰ ਜੇ ਵੇ ਗੱਗਿਆ ਤੂੰ ਢਹਿ ਜਾਣਿਆ, ਤੂੰ ਤਾਂ ਅੱਧਾ ਪਿੰਡ ਲੈ ਕੇ ਮਰੇਂਗਾ। ਹਾਏ ਵੇ ਤੂੰ ਛੱਡੀ ਨਾ ਕਿਸੇ ਨੂੰ ਕੰਮ ਜੋਗਰਾ।
ਇਹਨੂੰ ਕੀ ਹੋ ਗਿਆ?
ਢਹਿ ਜਾਣਾ ਬੇੜੀ ਬੈਠੀ ਵਾਲਾ।
ਪੈਰੀ ਪੈਣੀ ਆ ਤਾਈ।
ਨੀ ਪੈਰ ਤਾਂ ਟੁੱਟ ਗਏ ਜੈ ਖਾਣੇ, ਕਿੱਥੇ ਪਵੇਂਗੀ? ਨੀ ਮੇਰਾ ਮਰਨ ਹੋਇਆ ਪਿਆ ਤੇ ਤੂੰ ਦੰਦੀਆਂ ਕੱਢਦੀ ਐ, ਸ਼ਰਮ ਤਾਂ ਨਹੀਂ ਆਉਂਦੀ?
ਹਾਏ ਹਾਏ, ਕੀ ਕਰਾਂ ਤਾਈ, ਤੂੰ ਗੱਲ ਹੀ ਇਹੋ ਜਿਹੀ ਕਹਿ ਦੀ। ਚੱਲ ਕੋਈ ਨਾ, ਛੱਡ, ਹੋਇਆ ਕੀ ਹੈ? ਕੀ ਗੱਲ ਹੋ ਗਈ?
ਹਾਂ ਇਹ ਪੁੱਛ ਨਾ ਵੀ ਗੱਲ ਕੀ ਹੋ ਗਈ।
ਹਾਏ ਹਾਏ,
ਨੀ ਮੈਂ ਤਾਂ ਬਾੜੇ ਚੋਂ ਗੋਹਾ ਸਿੱਟ ਕੇ ਬਾਹਰ ਨਿਕਲਦੀ ਸੀ ਤੇ ਉਹ ਚੰਦਰਾ ਗੱਗਾ, ਭੈੜੀ ਜ਼ਬਾਨ, ਮਾੜੀ ਔਲਾਦ, ਪਤਾ ਨਹੀਂ ਕਿੱਥੋਂ ਨਿਕਲਿਆ ਈ। ਆਉਂਦੇ ਨੂੰ ਪਤਾ, ਤਾਈ ਇੱਧਰ ਕੀ ਕਰਦੀ ਆ, ਤੇਰੀਆਂ ਨੂੰਹਾਂ ਨੂੰ ਕਹਿ ਦਿਆ ਕਰ ਕੰਮ ਨੂੰ। ਮੈਂ ਐ ਕਹਿਤਾ ਵੀ ਤੇਰੇ ਵਰਗੇ ਦੀਆਂ ਨਜ਼ਰਾਂ ਤੋਂ ਬਚਾਉਣੀ ਆ ਆਪਦੀ ਨੂੰਹ ਨੂੰ। ਹੈਂ, ਬਸ ਭਾਈ ਆ ਦੋ ਚਾਰ ਗੱਲਾਂ ਕਰਕੇ ਮੈਨੂੰ ਸੱਚ ਕਹਿੰਦਾ, ਤੇਰੀ ਉਮਰ ਆ ਕਾਹਾ ਕੂੜਾ ਕਰਨ ਦੀ, ਕੰਮ ਕਰਨ ਦੀ, ਬੈਠ ਕੇ ਖਾਣ ਦੀ ਆ।
ਇਹ ਤਾਂ ਗੱਲ ਸਹੀ ਹੈ ਤਾਈ।
ਭਾਈ ਇੰਨਾ ਕਹਿ ਕੇ ਪਿੰਕੀ ਮੈਂ ਅੰਦਰ ਪੈਰ ਧਰਿਆ ਘਰ ਦੇ ਅੰਦਰਲੇ ਘਰੇ, ਨੀ ਨਾਲੀ ਚ ਪੈਰ ਪੈ ਗਿਆ, ਐ ਪਈ ਮੈਂ ਤਾਂ ਸਰਾਲ ਵਾਂਗੂ। ਨੀ ਨਾਲੇ ਤਾਂ ਭੈਣੇ ਗਿੱਟਾ, ਨਾਲੇ ਗੋਡਾ, ਨਾਲੇ ਆਹ ਕੀ ਹੁੰਦਾ ਆਹ ਗੁੱਟ, ਨੀ ਆ ਹਿੱਲ ਗਿਆ ਮੈਨੂੰ ਤਾਂ ਲੱਗਦਾ।
ਨੀ ਗੁੱਟ। ਚੱਲ ਕੋਈ ਨਾ ਤਾਈ, ਇਹ ਤਾਂ ਗਰਮ ਪੱਟੀ ਬਣਾ ਲਈ, ਠੀਕ ਹੋ ਜੂ।
ਨੀ ਜਾਨੀ ਆ ਡਾਕਟਰ ਦੇ।
ਉਹ ਜਾਏ ਜਿੰਨਾ ਮਰਜ਼ੀ ਮਾੜੇ ਪੈੜੇ ਵਾਲਾ, ਇੱਕ ਮਿੰਟ ਜੀ, ਉਹ ਜਾਏ ਜਿੰਨਾ ਮਰਜ਼ੀ ਮਾੜੇ ਪੈੜੇ ਵਾਲਾ, ਗੱਲ ਉਹਨੇ ਸੌ ਆਨੇ ਸਹੀ ਕਹੀ ਆ ਵੀ ਤੇਰੀ ਉਮਰ ਹੈ ਨੀ ਤਾਈ ਕੰਮ ਕਰਨ ਵਾਲੀ।
ਨੀ ਮੈਂ ਨੈਤੀ ਸਿੱਟਦੀ ਆ ਗੋਹਾ, ਅੱਜ ਕੀ ਪਹਿਲੇ ਦਿਨ ਸਿੱਟ।